ਦੇਖੋ, ਅੱਜ ਹੁਣੇ ਹੀ ਇਨਸੀਡੈਂਟ ਰਿਪੋਰਟ ਹੋਇਆ, ਜਿਹੜਾ ਇਹ ਜਿਹੜਾ ਆਪਣਾ ਗੋਲੂ ਪੰਡਤ ਸੀ ਜਿਹਦਾ ਨਾਂ, ਇਹਨੂੰ ਇੱਥੇ ਆਪਣੀ ਤਰੀਕ ਭੁਗਤਣ ਆਇਆ ਸੀ, ਜਿਹਨੂੰ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਬਾਹਰ ਨਿਕਲਦੇ ਸਾਰ ਹੀ ਕੋਈ ਕੋਈ ਵਾਈਟ ਕਾਰ ਤੇ ਆਏ ਸੀਗੇ ਬੰਦੇ, ਉਹਨਾਂ ਨੇ ਜਿਹੜਾ ਉਹਨੂੰ ਉਹਦੇ ਚਾਰ ਪੰਜ ਰਾਉਂਡ ਫਾਇਰ ਕੀਤੇ, ਜਿਹਦੇ ਵਿੱਚ ਉਹ ਉੱਥੇ ਇੰਜਰਡ ਹੋ ਗਿਆ ਸੀ। ਉਹਨੂੰ ਹਸਪੀਟਲ ਲਿਆ ਕੇ ਜਿਹੜੀ ਉਹਦੀ ਉਹ ਉੱਥੇ ਆ ਕੇ ਡੈਥ ਹੋ ਗਈ ਉਹਦੀ। ਸੋ ਇਸ ਕੇਸ ਦੇ ਵਿੱਚ ਅਸੀਂ ਇਹਨਾਂ ਦਾ ਇੰਟਰ ਗੈਂਗ ਰਿਵੈਲਰੀ ਹੈ ਵਾ ਇਹ। ਇਹਦੇ ਵਿੱਚ ਅਸੀਂ ਬੰਦਾ ਆਲਮੋਸਟ ਜਿਹੜਾ ਆਇਡੈਂਟੀਫਾਈ ਕਰ ਲਿਆ ਵਾ। ਇਹਦੇ ਵਿੱਚ ਜਲਦੀ ਹੀ ਅਸੀਂ ਜਿਹੜਾ ਜਿਹੜਾ ਬੰਦੇ ਨੂੰ ਫੜਾਂਗੇ ਜਲਦੀ ਹੀ, ਵਧੀਆ ਉਹਨੂੰ ਐਗਜ਼ੈਂਪਲਰੀ ਜਿਹੜਾ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਐਕਸ਼ਨ ਹੋਊਗਾ। ਕਿਸੇ ਨੂੰ ਵੀ ਕੋਈ ਸਕੇਅਰ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਿੱਥੇ ਵੀ ਕੋਈ ਗੈਂਗਸਟਰ ਕ੍ਰਾਈਮ ਹੁੰਦਾ ਜਾਂ ਇਦਾਂ ਦਾ ਕ੍ਰਾਈਮ ਹੋਇਆ, ਪੁਲਿਸ ਵੱਲੋਂ ਬਿਲਕੁਲ ਸਖਤੀ ਨਾਲ ਜਿਹੜਾ ਉਸ ਜਿਹੜਾ ਉਹਨੂੰ ਨਿ- ਨਿ- ਮਤਲਬ ਉਹਨੂੰ ਨਜਿੱਠਿਆ ਜਾਂਦਾ ਵਾ। ਸੋ ਇਸ ਮਾਮਲੇ ਦੇ ਵਿੱਚ ਅਸੀਂ ਇਹਦਾ ਇੱਕ ਵਧੀਆ ਜਿਹੜਾ ਐਕਸ਼ਨ ਕਰਾਂਗੇ ਇਹਦੇ ਵਿੱਚ।
ਕਾਰਨ ਕੀ ਹੈ ਜੀ ਮਰਡਰ ਦਾ, ਮਤਲਬ
ਦੇਖੋ, ਇੰਟਰ ਗੈਂਗ ਰਿਵਾਈਲਰੀ ਇਹਨਾਂ ਦੀਆਂ, ਇਹਨਾਂ ਦੇ ਖਿਲਾਫ ਵੀ ਇੱਕ ਅੱਗੀ ਇਹਦੇ ਖਿਲਾਫ ਵੀ ਜਿਹੜੇ ਛੇ ਸੱਤ ਮੁਕੱਦਮੇ ਦਰਜ ਹੈ। ਦੂਸਰੇ ਬੰਦੇ ਜਿਹੜੇ ਉਹ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਕਿਉਂਕਿ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ, ਤੇ ਉਹਨਾਂ ਦੇ ਖਿਲਾਫ ਵੀ ਜਿਹੜੇ ਪਰਚੇ ਨੇ ਦਰਜ। ਸੋ ਇਹ ਬੰਦਾ ਬੇਲ ਆਊਟ ਹੋ ਕੇ ਆਇਆ ਸੀਗਾ, ਬੇਲ ਤੋਂ ਬਾਹਰ ਆਇਆ ਸੀ, ਆ ਕੇ ਆਪਣੀ ਤਰੀਕ ਭੁਗਤਣ ਆਇਆ ਸੀਗਾ। ਸੋ ਇਹ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਇਹ ਜਿਹੜਾ ਬਿਲਕੁਲ ਜਿਹੜਾ ਅਸੀਂ ਟੋਲਰੇਟ ਨਹੀਂ ਕਰਾਂਗੇ ਇੱਦਾਂ ਦੀ ਜਿਹੜੀ ਲਾਲੈਸਨੈਸ ਨੂੰ। ਇਹਦੇ ਵਿੱਚ ਜਿੱਥੇ ਵੀ ਕਿਤੇ ਹੋਇਆ ਵਾ, ਉੱਥੇ ਪੁਲਿਸ ਦਾ ਐਕਸ਼ਨ ਡੈਮੋਨਸਟ੍ਰੇਟਿਵ ਹੁੰਦਾ ਵਾ, ਇਹ ਡੈਮੋਨਸਟ੍ਰੇਟਿਵ ਹੀ।